ਨੂੰ ਨਾ ਸ਼ੁਰੂ ਤੋਂ ਪਿਆਰ ਮਿਲਿਆ ਗਿੱਪੀ ਵੀਰੇ, ਲਾਈਕ ਉਹ ਕੀ ਖੁਸ਼ੀ ਸੀਗੀ ਮਨ ਦੇ ਵਿੱਚ, ਕਹਿੰਦੇ ਕਿ ਜਦ ਤੁਹਾਡਾ ਬੱਚਾ ਵੀ ਐਕਸੈਪਟ ਕੀਤਾ ਜਾਂਦਾ ਕਿ ਹਾਂ ਯਾਰ, ਔਰ ਉਹਦੇ ਟੈਲੈਂਟ ਹੈ, ਇਸੇ ਕਰਕੇ ਐਕਸੈਪਟ ਹੋ ਰਿਹਾ ਵੈਸੇ ਉਹ।
ਬਹੁਤ ਖੁਸ਼ੀ ਹੈ ਜੀ, ਮੈਂ ਕਹਿੰਦਾ ਬਹੁਤ, ਮਤਲਬ ਐਕਚੁਅਲੀ ਕੀ ਆ, ਸਭ ਤੋਂ ਵੱਧ ਸਟ੍ਰੈਸ ਮੈਨੂੰ ਪਹਿਲੀ ਫਿਲਮ ਦੇ ਵਿੱਚ ਸੀਗੀ, ਅਰਦਾਸ ਦੇ ਵਿੱਚ, ਕਿਉਂਕਿ ਉਹ ਇਹਦੀ ਫਸਟ ਫਿਲਮ ਸੀਗੀ। ਮੈਨੂੰ ਐ ਸੀਗਾ, ਮੈਂ ਡਾਇਰੈਕਟ ਕੀਤੀ ਸੀ, ਮੈਂ ਕਿਹਾ ਲੋਕੀ ਇਹ ਨਾ ਕਹਿਣ ਕਿ ਯਾਰ ਆਪਣਾ ਬੱਚਾ ਇਹਨੇ ਤਾਂ ਲੈ ਲਿਆ, ਹਨਾ।
ਹੂੰ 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 ਹੂੰ
ਤੇ ਜਦ ਕਿ ਮੈਂ ਕਿਹਾ ਵੀ, ਮੈਂ ਕਿਹਾ ਯਾਰ ਸਾਨੂੰ ਉੱਥੇ ਬੱਚਾ ਨਹੀਂ ਸੀ ਮਿਲਿਆ, ਅਸੀਂ ਇਹਦਾ ਆਡੀਸ਼ਨ ਵੀ ਕੀਤਾ, ਸਭ ਕੁਝ ਕੀਤਾ, ਹਨਾ। ਬਟ ਫਿਰ ਵੀ ਮੈਨੂੰ ਐ ਸੀ, ਮੈਂ ਕਿਹਾ ਯਾਰ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਜਿੰਨੀ ਦੇਰ ਤੱਕ ਲੋਕੀ ਸਕਰੀਨ ਤੇ ਦੇਖ ਕੇ ਨਹੀਂ ਇਹ ਕਹਿੰਦੇ ਕਿ ਯਾਰ ਇਹਨੇ ਅੱਛਾ ਕੰਮ ਕੀਤਾ ਹੈ, ਹਨਾ। ਕਿਉਂਕਿ ਇੱਕ ਕੀ ਆ ਕਿ ਅੱਜ ਕੱਲ੍ਹ ਬਹੁਤ ਚੱਲ ਪਿਆ ਸੀ, ਕਹਿੰਦੇ nepotism ਆ ਜੀ, ਇਹ ਆ ਜੀ, ਉਹ ਆ ਜੀ। ਤੇ ਮੈਂ ਹਮੇਸ਼ਾ ਸੋਚਦਾ ਸੀ, ਮੈਂ ਕਿਹਾ ਯਾਰ ਮੈਂ ਤਾਂ ਪਤਾ ਨਹੀਂ, ਮੈਂ ਤਾਂ ਪਿੰਡਾਂ 'ਚ ਜੰਮੇ ਪਲੇ ਆ, ਜਿਹਦੀ ਦੁਕਾਨ ਹੁੰਦੀ ਸੀ ਕਰਿਆਨੇ ਦੀ, ਉਹਦਾ ਮੁੰਡਾ ਦੁਕਾਨ 'ਤੇ ਬਹਿ ਜਾਂਦਾ ਸੀ, ਜਿਹੜਾ ਆੜ੍ਹਤੀ ਆਉਂਦਾ ਸੀ ਉਹਦਾ ਮੁੰਡਾ ਆੜ੍ਹਤੀ ਚਲਾਉਣ ਲੱਗਦਾ ਸੀ।
ਉਹੀ ਦੁਕਾਨ ਚਲਾਉਣ ਲੱਗ ਜਾਂਦਾ। ਹੂੰ ਹੂੰ
ਖੇਤੀ, ਅਸੀਂ ਕਿਸਾਨ ਫੈਮਿਲੀ ਜੋ ਸੀਗੇ, ਹਨਾ, ਜ਼ਿਮੀਂਦਾਰਾਂ ਦੇ ਮੁੰਡੇ ਅੱਗੇ ਖੇਤੀ ਕਰਨ ਲੱਗ ਜਾਂਦੇ ਸੀ, ਸਾਰਾ ਕੁਝ ਤਾਂ ਉਵੇਂ ਚੱਲਦਾ ਸੀਗਾ। ਤੇ ਜੇ ਗਾਉਣ ਵਾਲੇ ਦਾ ਮੁੰਡਾ ਗਾਉਣ ਲੱਗ ਗਿਆ ਜਾਂ ਐਕਟਰ ਦਾ ਮੁੰਡਾ ਐਕਟਰ ਬਣ ਗਿਆ, ਇਹ ਕਿੱਡੀ ਗੱਲ ਆ। ਹਾਂ, ਆਡੀਅੰਸ ਨੇ ਜਦੋਂ ਰਿਜੈਕਟ ਕਰ ਦੇਣਾ ਵਾ, ਉਹਨੇ ਕੋਈ ਹੋਰ ਕੰਮ ਕਰ ਲੂ ਵਿਚਾਰਾ। ਹੁਣ ਬਹੁਤ ਲੋਕਾਂ ਦੇ ਇਹ ਥੋੜ੍ਹੀ ਆ ਕਿ ਅੱਜ ਰਣਬੀਰ ਕਪੂਰ ਨੂੰ ਥੋੜ੍ਹੀ ਕੋਈ ਕਹਿੰਦਾ ਵਾ ਵੀ ਤੂੰ ਐਕਟਰ ਦਾ ਬੱਚਾ ਵਾ, ਕਿਉਂਕਿ ਉਹਦਾ ਹੁਣ ਜਦੋਂ ਇਹਨੂੰ, ਹਾਂ ਮਤਲਬ ਇਹਨੂੰ ਲੋਕਾਂ ਨੇ ਐਕਸੈਪਟ ਕਰ ਲਿਆ।
ਆਪਣੀ ਸਕਿੱਲ ਹੈ ਉਹਨਾਂ ਦੀ।
ਦਿਲਜੀਤ ਹੋਣਾਂ ਨੇ ਤਾਂ ਅਪਰੋਚ ਕੀਤੀ ਨਾ, ਜੇ ਉੱਥੋਂ ਰਿਜੈਕਟ ਹੁੰਦਾ ਤਾਂ ਉਹਨਾਂ ਨੇ ਕਰਨਾ ਨਹੀਂ ਸੀ।
ਬਿਲਕੁਲ ਬਿਲਕੁਲ।
ਉਹ ਫਿਲਮ ਇਹਦੀ ਲੱਕੀਲੀ ਉਵੇਂ ਹੋ ਗਈ। ਔਰ ਹਾਲੇ ਕੀ ਆ ਕਿ ਦੇਖੋ, ਹਾਲੇ ਤਾਂ ਸਿਰਫ ਇਹ ਜਿਹੜੀਆਂ ਚੀਜ਼ਾਂ ਕਰਦਾ, ਇਹਦੇ ਛੁੱਟੀਆਂ ਹੁੰਦੀਆਂ ਨੇ, ਇਹਦਾ ਵੀ ਇੱਕ ਪਾਲਿਸ਼ ਹੋ ਜਾਂਦਾ ਇਹਦਾ ਐਕਟ, ਹਨਾ।
ਹੂੰ ਹੂੰ ਜੀ ਜੀ ਜੀ।
ਉਹ ਚੀਜ਼ ਨੂੰ ਕਰਦਾ, ਲੋਕਾਂ ਨਾਲ ਕੰਮ ਕਰਦਾ, ਲੋਕਾਂ ਨੂੰ ਮਿਲਦਾ ਗਿਲਦਾ, ਖੁੱਲ੍ਹ ਜਾਂਦਾ, ਹਨਾ। ਸੋ ਹੌਲੀਡੇ ਦੇ ਵਿੱਚ ਫਨ ਹੋ ਜਾਂਦਾ, ਨਾਲੇ ਸਾਰਿਆਂ ਨੂੰ ਮਿਲਣਾ। ਉਹੀ ਚੀਜ਼ ਹਾਲੇ ਤਾਂ ਅਸੀਂ ਲੈ ਕੇ ਚੱਲ ਰਹੇ ਹਾਂ ਔਰ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਲੋਕ ਐਪਰੀਸ਼ੀਏਟ ਕਰਦੇ ਨੇ, ਲੋਕ ਵਧੀਆ ਚੀਜ਼ ਕਰਦੇ ਆ। ਸੋ ਆਹ ਫਿਲਮ ਬਹੁਤ ਵਧੀਆ ਫਿਲਮ ਆ। ਮੈਂ ਹਮੇਸ਼ਾ ਇਹ ਕਹਿਣਾ ਕਿ ਮੈਂ ਹਾਂ ਕੋਸ਼ਿਸ਼ ਵੀ ਇਹ ਕਰਦਾ ਵਾਂ ਮੈਂ ਕਿ ਯਾਰ ਇਹ ਜਿਹੜੀਆਂ ਇਹ ਤੋਂ ਫਿਲਮਾਂ ਕਰਾਈਆਂ ਜਾਣ, ਉਹ ਚੰਗੀਆਂ ਫਿਲਮਾਂ ਹੋਣ, ਹਨਾ।
ਉਹ ਕਿਤੇ ਨਾ ਕਿਤੇ ਟ੍ਰੇਲਰ ਤੋਂ ਵੀ ਸਾਰਿਆਂ ਨੇ ਜੱਜ ਕਰ ਲਿਆ ਕਿ ਬਿਲਕੁਲ, ਬਹੁਤ ਇੰਪੋਰਟੈਂਟ ਹੈ।
ਸੋ ਉਸ ਤਰੀਕੇ ਦੀ ਫਿਲਮ ਆ ਇਹ।
ਬਿਲਕੁਲ। ਔਰ ਸ਼ਿੰਦੇ, ਤੁਹਾਨੂੰ ਲਾਈਕ ਲੋਕਾਂ ਨੇ ਪਛਾਣਨਾ ਸ਼ੁਰੂ ਕੀਤਾ, when people started recognizing you, ਹੈ ਨਾ, ਉਸ ਟਾਈਮ ਕਿਹੋ ਜਿਹਾ ਫੀਲ ਸੀਗਾ?
ਹਾਂਜੀ।
ਹੈ ਪਹਿਲਾਂ ਹੁੰਦਾ ਸੀ ਨਾ, ਪਹਿਲਾਂ ਹੁੰਦਾ ਸੀ ਕਿ ਗਿੱਪੀ ਗਰੇਵਾਲ ਦਾ ਬੇਟਾ ਹੈ, ਹੈ ਨਾ, ਫਿਰ ਤੁਹਾਨੂੰ ਐਜ਼ ਏ ਆਪ ਪਛਾਣੇ ਜਾਣ ਲੱਗੇ ਤੁਸੀਂ।
ਪਹਿਲਾਂ ਤਾਂ ਹਾਂਜੀ, ਸੋ ਸਟਾਰਟਿੰਗ 'ਚ ਵੀ ਮੈਂ ਪਾਪਾ ਨਾਲ ਹੀ, wherever we go, I just ਪਾਪਾ ਨਾਲ ਹੀ ਚੱਲਦੇ ਆ। ਸੋ ਜਦ ਵੀ ਫੋਟੋ ਪਾਪਾ ਨਾਲ ਖਿੱਚਦੇ, ਉਹ ਸ਼ਿੰਦੇ ਤੂੰ ਵੀ ਆ ਜਾ, ਤੂੰ ਵੀ ਆ ਜਾ। So I'm already used to it. ਮੈਂ ਯੂਜ਼ਡ ਟੂ ਹਾਂ, ਜਿੱਦਾਂ ਉਹ ਕਹਿੰਦੇ ਨੇ ਉਹ ਤੁਹਾਡੇ ਨਾਲ ਵੀ ਫੋਟੋ ਖਿਚਾ ਲਈਏ।
ਅੱਛਾ,
ਸੋ ਜ਼ਿਆਦਾ ਕੁਝ ਨਹੀਂ ਸੀ, ਬਟ
ਬਟ ਤੁਹਾਨੂੰ ਕਦੋਂ ਥੋੜੀ ਜਿਹੀ ਫੀਲ ਆਈ ਕਿ ਹਾਂ, ਲੋਕ ਮੈਨੂੰ ਹੁਣ ਐਜ਼ ਏ ਐਕਟਰ ਪਛਾਣਨ ਲੱਗ ਗਏ, ਕੋਈ ਫੀਲਿੰਗ ਆਈ ਕਿਸੇ ਕੋਈ ਟਾਈਮ?
ਹਾਂਜੀ, ਹਾਂ, ਥੋੜੀ ਜੀ ਜਿੱਦਾਂ ਆਪਣੇ ਆਪ ਨੂੰ ਜਿੱਦਾਂ ਅਪਰੀਸ਼ੀਏਟ ਕਰ ਰਹੇ ਨੇ as a own person, but ਪਹਿਲਾਂ ਵੀ ਪਾਪਾ ਨਾਲ ਹੋਇਆ ਸੀ, so yeah, I'm used to it.
ਕੀ ਬਾਤ ਹੈ।
ਪਹਿਲਾਂ ਛਿੰਦਾ ਜਦੋਂ ਛੋਟਾ ਹੁੰਦਾ ਸੀਗਾ, ਜਦੋਂ ਕੋਈ ਮੇਰੇ ਨਾਲ ਫੋਟੋ ਖਿਚਾਉਂਦਾ ਸੀ, ਛਿੰਦਾ ਸਾਈਡ 'ਤੇ ਹੁੰਦਾ ਸੀ ਤੇ ਭੱਜ ਕੇ ਆਪ ਹੀ ਆ ਕੇ ਖੜ ਜਾਂਦਾ ਹੁੰਦਾ ਸੀ ਫੋਟੋ 'ਚ।
ਆਈ ਵੀ ਰਿਮੈਂਬਰ ਜਦ ਛੋਟਾ ਹੁੰਦਾ ਸੀ।
ਹੁਣ ਗੁਰਬਾਜ਼ ਇਦਾਂ ਕਰਦਾ,
ਹਾਂ, ਗੁਰਬਾਜ਼ ਵੀ ਇੱਦਾਂ ਕਰਦਾ।
ਅੱਛਾ।
ਹੁਣ ਗੁਰਬਾਜ਼ ਇਦਾਂ ਕਰਦਾ, ਜੇ ਕੋਈ ਮੈਨੂੰ ਆ ਕੇ ਕਹਿੰਦਾ ਭਾਜੀ ਤੁਹਾਡੇ ਨਾਲ ਫੋਟੋ ਕਰਾਉਣੀ ਸੀ, ਗੁਰਬਾਜ਼ ਪਹਿਲਾਂ ਹੀ ਦੇਖਦਾ, ਜੇ ਗੋਦੀ ਚੜ੍ਹੇ ਨਾ ਕਿਸੇ ਦੀ, ਫਟਾਫਟ ਉਤਰੂਗਾ ਫੁੱਲ ਸਪੀਡ ਤੇ ਆ ਕੇ ਪਹਿਲਾਂ ਮੂਹਰੇ ਐਂ ਖੜ ਜੂਗਾ ਵੀ ਖਿੱਚੋ ਫੋਟੋ, ਉਹ ਰੈਡੀ ਹੋ ਜਾਂਦਾ ਪੂਰਾ।
ਹੂੰ ਹੂੰ।